ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਕ੍ਰਾਸ ਬਰੀਡ ਜਰਸੀ ਵੈੜ ਵਿਕਾਊ ਆ, ਸੂਈ ਸਵਾਈ ਆ, ਮਗਰ ਇਹਦੇ ਵੱਛੀ ਆ। ਗੱਲਬਾਤ ਕਰ ਲੈਂਦੇ ਆ ਬਾਈ ਤੋਂ, ਜਾਣਕਾਰੀ ਲੈ ਦਿੰਦਾ ਤੁਹਾਨੂੰ ਕਿੰਨੇ ਦਿਨਾਂ ਦੀ ਸੂਈ ਆ, ਕੀ ਰੇਟ ਆ। ਆਓ ਮਿਲਦੇ ਆ ਵੀਰ ਨੂੰ, ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਵੀਰੇ?
ਬਾ ਵਧੀਆ, ਚੜ੍ਹਦੀ ਕਲਾ, ਸਭ ਚੜ੍ਹਦੀ ਕਲਾ ਜੀ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਈ। ਅੱਛਾ, ਗਾਂ ਵਿਕਾਊ ਇੱਕ ਵੀਰੇ ਹਨਾ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਵੈੜ ਆ ਵੀਰੇ ਇਹ?
ਇਹ ਬਈ ਤੀਜਾ ਜੀ।
ਤੀਜਾ ਸੂਆ ਸੂਈ ਆ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਕੱਲ੍ਹ ਦੀ ਸੂਈ ਸ਼ਾਮ ਦੀ।
ਠੀਕ ਹੈ, ਜੇ ਜੂ ਰੋਕ ਕੇ ਪੈ ਗਈ ਵੀਰੇ?
ਸਭ ਕੁਛ ਓਕੇ ਆ ਜੀ, ਫੋਟੋ ਹੈਗੀ ਆਪਣੇ ਕੋਲੇ, ਸੂੰਦੀ ਦੀ ਵੀਡੀਓ ਹੈਗੀ ਆ ਸਾਰੀ।
ਠੀਕ ਹੈ ਵੀਰੇ, ਬਸ ਠੀਕ ਹੈ ਵੀਰੇ। ਅੱਛਾ, ਵੱਛੀ ਦੇ ਗਈ ਹੈ ਨਾ ਵੀਰੇ?
ਹਾਂਜੀ, ਵੱਛੀ।
ਵੱਛੀ ਬਹੁਤ ਸੋਹਣੀ ਦਿੱਤੀ ਨੇ ਹੈ।
ਹਾਂਜੀ।
ਹੂੰ ਅੱਛਾ, ਤੂੰ ਕਿੰਨਾ ਕੁ ਬੋਲਾ ਕੱਢ ਲਿਆ ਹੋਊਗਾ ਹੁਣ ਵੀਰੇ?
ਬੋਲਾ ਬਈ ਕੱਲ੍ਹ ਸ਼ਾਮ ਨੂੰ ਜਦੋਂ ਸੂਈ ਆ, ਉਸ ਤੋਂ ਘੰਟੇ ਕੁ ਬਾਅਦ ਵੱਛੀ ਨੂੰ ਚੁੰਘਾ ਕੇ ਤੇ ਤਿੰਨ ਤਿੰਨ ਤੋਂ ਚਾਰ ਕਿਲੋ ਉਦੋਂ ਬੋਲਾ ਕੱਢ ਲਿਆ, ਤੇ ਉਸ ਤੋਂ ਬਾਅਦ ਅੱਜ ਸੁਬਾਹ ਪੰਜ ਤੋਂ ਸਾਢੇ ਪੰਜ ਕਿਲੋ ਵਾਂਗੂ ਅੱਜ ਸੁਬਾਹ ਕੱਢ ਲਿਆ।
ਹਾਂ ਹਾਂ, ਮੇਰਾ ਦਸ ਕੁ ਕਿਲੋ ਦੇ ਗੇਟ 'ਚ ਬੋਲਾ ਹੈਗਾ।
ਦਸ ਕਿਲੋ, ਨੌ ਦਸ ਨੌ ਦਾ ਇੱਥੇ ਬੋਲਾ ਹੈਗਾ, ਦਸ ਕਿਲੋ ਮੰਨ ਲੈ ਕੋਈ ਆਏ।
ਬਸ ਠੀਕ ਹੈ। ਦੁੱਧ ਕਿੰਨਾ ਦਿੱਤਾ ਹੋਇਆ ਪਤਾ ਕੀਤਾ ਕੁਝ ਇਹਦਾ?
ਦੁੱਧ ਬਈ ਪਿਛਲੇ ਸੂਏ ਪੰਦਰਾਂ ਤੋਂ ਸੋਲਾਂ ਕਿਲੋ ਦਿੱਤਾ ਦੁੱਧ।
ਦਿੱਤਾ ਹੋਊਗਾ ਇਹਨਾਂ ਦਾ ਗਾਂ ਨੇ ਦੁੱਧ ਵੀ ਬਹੁਤ ਵਧੀਆ ਦਿੱਤਾ ਹੋਊਗਾ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਦੁੱਧ ਮਈਆਂ ਵਰਗਾ ਇਹਦਾ।
ਹੂੰ ਸੀਰਾਂ ਦੇ ਚੋਣ ਜਾਨਵਰ
ਸੀਲ ਜਿਹੜਾ ਮਰਜ਼ੀ ਚੋਈ ਜਾਵੇ, ਐਂ ਹੱਥ ਮਾਰੀ ਆ, ਕੋਈ ਚੱਕਰ ਹੀ ਨਹੀਂ।
ਨੇ ਓਕੇ ਆ ਜਾਵਾਂ ਹੈ।
ਓਕੇ ਓਕੇ।
ਠੀਕ ਹੈ, ਕਿੰਨੇ ਦੀ ਦੇ ਦਈਏ ਵੀਰੇ?
ਮੁੱਲ ਬਈ ਬਵੰਜਾ ਹਜ਼ਾਰ ਹੈ ਜੀ,
ਦੇਣੀ ਹਾਂ ਨਾ ਕਾਟੇ ਪਰ।
ਪੰਜਾਹ ਦੀ ਦੇ ਦਾਂਗੇ।
ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ ਨੂੰ। ਲੈ ਵੀ ਮਿੱਤਰੋ, ਪੰਜਾਹ ਹਜ਼ਾਰ ਦੀ ਮਿਲ ਜੂ ਗਾਂ, ਚੰਗੀ ਆ, ਟਿਕਾਣੇ ਦੀ, ਸੀਲ ਠੰਡੀ, ਤੁਸੀਂ ਆ ਕੇ ਆਪ ਵੀ ਦੇਖ ਲਿਓ ਭਾਵਾਂ ਦੀ।
ਓਕੇ।
ਤਾਜੀ ਸੂਈ ਆ, ਵੱਛੀ ਇਹਦੇ ਮਗਰ ਆ ਕਰਮ ਵਾਲੀ ਦੇ, ਬਹੁਤ ਸੋਹਣੀ ਇਹਦੇ ਮਗਰ ਵੱਛੀ ਆ। ਇਹ ਵੀ ਨਹੀਂ ਗੱਲ ਹੈਗੀ ਵੀ ਕੋਈ ਤੁਹਾਨੂੰ ਸੀਲ ਵਾਲਾ ਪੱਖ ਤਾਂ ਤੁਸੀਂ ਵੇਖ ਹੀ ਲਿਆ, ਹੁਣ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਰਹਿ ਗਈ ਇਹਦੇ ਵਿੱਚ ਮਿੱਤਰੋ। ਹੂੰ ਦੁੱਧ ਸੋਲਾਂ ਸਤਾਰਾਂ ਪੰਦਰਾਂ ਸੋਲਾਂ ਇੱਥੇ ਟੌਰਾਂ ਨਾਲ ਪਾਈ ਜਾਊਗੀ ਐਨ ਨਜ਼ਾਰਿਆਂ ਨਾਲ। ਹੂੰ
ਵੱਛੀ ਕੋਈ
ਜਾਂਦੇ ਜਾਂਦੇ ਕੋਈ ਨਹੀਂ। ਵੇਖੋ ਕਿਹੜਾ ਜੀ ਬਣਦੇ ਇੱਥੇ ਕੋਈ ਲੇਵਾ ਲੂਵੇ ਦਾ ਡਿਜ਼ਾਈਨ ਹਨਾ, ਲੇਵਾ ਬਹੁਤ ਤਿਆਰੀ ਚੰਗੀ ਕੀਤੀ ਹੋਣੀ ਹਨਾ ਬਾਈ।
ਬਹੁਤ ਜ਼ਿਆਦਾ ਵਧੀਆ ਜੀ, ਨਾੜਾਂ ਨੂੜਾਂ ਪੂਰੀਆਂ ਲੇਵੇ ਤੇ।
ਹੂੰ ਨਹੀਂ ਠੀਕ ਆ। ਆਇਆ ਜੇ ਕੋਈ ਹੁਣ ਬੱਚਾ ਲਾਈਏ ਤਾਂ ਧਾਰਾਂ ਮਰਾ ਲੂਗੀ ਮਾੜੀ ਮਾੜੀ ਜਿਹੀ ਕਰਾਈ ਤਸੱਲੀ ਫਿਰ।
ਹਾਂ ਹਾਂ
ਨਹੀਂ ਠੀਕ ਆ ਬਈ, ਥਣ ਥੋਣੀ ਬਹੁਤ ਚੰਗਾ। ਵੇਖ ਪੁੱਤ ਮਿੱਤਰੋ, ਚਾਰੇ ਥਣ ਲੱਗੇ ਨਾ ਐਨ ਫਲੀਆਂ ਵਰਗੇ। ਨਹੀਂ ਮਿੱਤਰੋ ਠੀਕ ਆ ਬਾਈ, ਦੂਜਿਆਂ ਦੇ ਹੀ ਮਾਰਦੇ ਵੀਰੇ।
ਜਾ।
ਸੀਲ ਬਹੁਤ ਆ ਯਾਰ ਗਾਂ, ਹੋਰ ਗੱਲਾਂ ਹੀ ਗੱਲਾਂ। ਠੀਕ ਆ, ਪਸ ਵੀ ਨਹੀਂ ਨਾ ਅਜੇ। ਹੂੰ ਬਸ ਠੀਕ ਆ, ਰਹਿਣ ਦੇ।
ਧਾਰਾਂ ਧੁਰਾਂ ਦੀ ਓਕੇ, ਥਣ ਲੇਵਾ ਇੱਕੋ ਜਿਹਾ, ਥਣ ਥੁਣ ਇੱਕੋ ਕੋਈ ਮੈਂ ਨਾ ਪੂਰਾ ਹੀ ਵਧੀਆ, ਕੋਈ ਉਹ ਚੱਕਰ ਨਹੀਂ।
ਪਸਮਾ ਪਸਮੂ ਚੰਗਾ ਹੈ। ਬਸ ਠੀਕ ਆ, ਬੰਨਦੇ ਇੱਥੇ ਬੰਨਦੇ ਮੂਹਰੇ ਵੀਰੇ।
ਇੱਥੇ
ਵੱਛੀ ਦਿਖਾਈਂਦੀ ਪਈ ਇੱਕ ਵਾਰੀ ਹੋਰ ਬਾਈ, ਵੇਖ ਕਿੱਡੀ ਸੋਹਣੀ ਹਨਾ। ਪੰਜਾਹ ਹਜ਼ਾਰ ਦੀ ਦੇ ਦੇਂਗੇ ਨਾ?
ਪੰਜਾਹ ਦੀ ਦੇ ਦਾਂਗੇ ਬਈ।
ਬਸ ਠੀਕ ਆ, ਕੋਈ ਗੱਲ ਨੀ ਬਾਈ, ਵੈੜ ਵੀ ਚੰਗੀ ਆ ਤੇਰੀ। ਭਰਾ ਨੰਬਰ ਕਿੰਨਾ ਵੀਰੇ?
ਅਠਾਨਵੇਂ ਸੱਤ ਸੱਤਰ ਜ਼ੀਰੋ ਛਿਆਸੀ ਤਰਾਨਵੇਂ।
ਅਠਾਨਵੇਂ ਸੱਤ ਸੱਤਰ ਜ਼ੀਰੋ ਛਿਆਸੀ ਤਰਾਨਵੇਂ, ਅਠਾਨਵੇਂ ਸੱਤ ਸੌ ਸੱਤਰ ਜ਼ੀਰੋ ਛਿਆਸੀ ਤਰਾਨਵੇਂ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ।
ਹਾਂਜੀ, ਛਿਆਸੀ ਤਰਾਨਵੇਂ। ਹਾਂਜੀ।
ਕੈਂਪ ਪਿੰਡ ਹੈਗਾ ਹਰੀਹਰ ਝੋਕ ਤੇ ਜ਼ਿਲ੍ਹਾ ਹੈਗਾ ਫਿਰੋਜ਼ਪੁਰ।
ਝੋਕ।